ਰੱਖੀ ਮੈਂ ਬੈ ਕਰਕੇ ਲਾਉਣਾ।
ਸਤਿ ਸ੍ਰੀ ਅਕਾਲ ਜੀ, Sandhu dairy farm ਤੇ ਸਵਾਗਤ ਹੈ। ਲੈ ਮਿੱਤਰੋ, ਅੱਜ ਬੀਜਦੇ ਕਣਕ ਤੇ ਵੱਜਦਾ ਭਰਾਵਾ ਗਿਆ ਇੱਕ ਆ ਬਾਈ ਗਿਆਨੀ ਦੇ ਬੀਜਦੇ ਸਾਡੇ ਪਿੰਡ ਤੱਲੇ ਦੇ, ਤੇ ਉਹ ਰਾਣੇ ਦਾ ਟਰੈਕਟਰ ਹੈ। ਟਰੈਕਟਰ ਤਾਂ ਸਾਡੇ ਕੋਲ ਵੀ ਦੋ ਹੈ, ਗੱਲ ਕਰ ਸਾਡੇ ਵਾਲੇ ਦੂਜੇ ਹੈ, ਛੋਟੇ ਆ ਥੋੜੇ ਜਿਹੇ। ਉਹ ਭਾਈ ਦੇ ਵੱਧ ਹੈ, ਇਹ ਹੌਲੀ ਤੁਰਦਾ ਹੈ। ਇਹਦੇ ਲੋ ਗੇਅਰ ਦੋ ਹੈ, ਉਹਨਾਂ ਦੇ ਇੱਕ ਇੱਕ ਹੈ। ਉਹਦਾ ਕਰਕੇ ਭਰਾਵੋ ਆ ਮੰਗਣਾ ਪੈ ਗਿਆ ਤੇ ਆ ਜਗਾੜ ਵੀ ਮੰਗਿਆ ਸੀ ਮਗਰਲਾ। ਉਹ ਹੈ ਮੌਜ ਹੈ ਇਹਦੀ। ਇਹਦੇ ਨਾਲ ਤਾਂ ਭਰਾਵੋ ਰਾਤ ਬਰਾਤੀ ਬੀਜਣਾ ਪੈਂਦਾ, ਦਿਨੇ ਦਾ ਕੰਮ ਹੀ ਨਹੀਂ ਨਿਬੜਦਾ ਇੰਨਾ। ਇਹ ਮਸਾਂ ਪੰਜ ਸੱਤ ਦਸ ਕਿੱਲੇ ਬੀਜਦਾ ਤੇ ਸੁਨੇਹਾ ਲੱਗਣਾ ਪੈਂਦਾ ਭਰਾਵੋ, ਹੋਰ ਕੋਈ ਗੱਲਬਾਤ ਨਹੀਂ। ਆ ਜਾ, ਚੱਲ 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 ਚੱਲ, ਚੜ ਜੂ ਆ। ਐ ਕੀ ਹੁੰਦਾ ਇਹਨੂੰ, ਐ ਤਾਂ ਦੱਬ ਦੂ ਕਿੱਲੀ ਇਹ। ਰੋਕ ਲੈ, ਚੱਲ ਬਾਈ ਓਏ, ਟਰੈਕਟਰ ਗਾਂਹ ਕਰ। ਉਹ ਕਾ ਫਿਰਦਾ ਤੇ ਕਹੋ ਫਿਰਦਾ। ਸਾਡੇ ਪਿੰਡ ਆ ਵਾਲੇ ਸਰਬਾਜ ਜੇ ਆ ਤਿੰਨ ਹੋ ਗਏ ਇਕੱਠੇ, ਇੱਕ ਲੈ ਗਿਆ ਘਰੇ। ਬਾਕੀ ਬਾਬੇ ਦੀ ਕਿਰਪਾ ਨਾਲ ਕਰਤੀ ਸ਼ੁਰੂ ਕਣਕ ਅੱਜ। ਹੁਣ ਦਸ ਬਾਰਾਂ ਕਿੱਲੇ ਦੂਜੇ ਬੀਜਣੇ ਬਸ ਬਾਹ ਵਾਲੇ। ਉਹ ਰੇਰੂ ਪਾਈ ਸੀ, ਗੱਠਾਂ ਜਿਹੀਆਂ ਬਣਾਈਆਂ ਸੀ ਉਹ ਚੋਂ। ਉਹ ਗੱਠਾਂ ਵਾਲਾ ਕੰਮ ਸਹੀ ਆ ਭਰਾਵੋ, ਜੇ ਮਸ਼ੀਨਾਂ ਵੱਧ ਆ ਜਾਣ ਤਾਂ ਉਹਦੇ ਨਾਲ ਲੋਟ ਆ ਕੰਮ। ਆਹ ਝੋਟਾ ਅੱਗਾ ਚੱਕੀ ਜਾਂਦਾ, ਇਹਦਾ ਪੰਗਾ ਹੀ ਆ ਭਰਾਵੋ ਸੁਪਰ ਸੀਡਰ ਵਾਲਾ। ਆ ਵੇ ਆ ਡੈਕ ਡੁੱਕ ਐ ਲੱਗਿਆ ਭਾਵੇਂ ਝੋਟਿਆਂ ਦੇ ਵੱਡੇ। ਬਸ ਤੁਹਾਡੇ ਭਾਈਆਂ ਦਾ ਸਾਥ ਚਾਹੀਦਾ, ਚੈਨਲ ਕਰ ਲਿਓ ਮੇਰਾ ਸਬਸਕ੍ਰਾਈਬ ਭਰਾਵੋ। ਆਹ ਵੇਖ ਲਓ, ਇੱਕ ਵੱਜ ਗਿਆ, ਇੱਕ ਵੱਜ ਕੇ ਦਸ ਮਿੰਟ ਹੋ ਗਏ। ਆਹ ਮੱਕ ਖੜਾ ਆਪਣਾ ਹੈ, ਪਿੰਡ ਦੇ ਨੇੜੇ ਸੀ। ਆਹ ਗਿਆ ਆਪਣਾ ਪਿੰਡ, ਨਾਲ ਹੀ ਘਰ। ਇਹ ਘੱਗਰ ਦਾ ਏਰੀਆ ਆ ਗਿਆ ਮਿੱਤਰੋ, ਘੱਗਰ ਦਾ। ਆਪਣੇ ਜਿਹੜਾ ਘੱਗਰ ਨਹੀਂ ਟੁੱਟਿਆ ਪਿਛਲੇ ਸਾਲ, ਬਾਈ ਲੱਖੇ ਸਿਧਾਣੇ ਨੇ ਬਰੇਤੀ ਚਕਾਈ ਸੀ ਤੇ ਸੱਠ ਪੈਂਹਠ ਕਿੱਲਿਆਂ 'ਚ ਪੈ ਗਈ ਸੀਗੀ ਛੇ ਛੇ ਪੰਜ ਛੇ ਫੁੱਟ। ਧੰਨਵਾਦ ਆ ਬਾਈ ਦਾ ਬਹੁਤ ਜ਼ਿਆਦੇ। ਬਾਕੀ ਜਿਹੜੇ ਟਰੈਕਟਰ ਲੈ ਕੇ ਆਏ ਸੀ ਵੀਰਾਂ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਾਈਆਂ ਦਾ, ਜਿਹੜਾ ਨੇ ਇੰਨੀ ਹੈਲਪ ਕਰੀ ਭਰਾਵਾ। ਸਾਥੋਂ ਤਾਂ ਦੋ ਤਿੰਨ ਸਾਲ ਨਹੀਂ ਚੱਕੀ ਜਾਂਦੀ ਸੀ, ਹੁਣ ਇਕੱਲੇ ਪਿੰਡ ਤੋਂ ਵਿਚਾਰੇ ਤੋਂ ਕਿੰਨੀ ਕੁ ਚੱਕੀ ਜਾਂਦੀ। ਇੱਥੇ ਟਰੈਕਟਰ ਆ ਗਏ ਹਜ਼ਾਰਾਂ ਦੇ ਹਿਸਾਬ ਨਾਲ। ਤੇ ਆਹ ਆ ਗਿਆ ਆਪਣਾ ਬੰਨ ਪਿੰਡ ਵਾਲਾ, ਤੇ ਜਮੇ ਪਿੰਡ ਦੇ ਨਾਲ ਹੀ ਆ ਬਸ। ਆਹ ਦੇ ਘਰ ਸ਼ੁਰੂ ਹੋ ਗਏ। ਆਹ ਵਾਹਣ ਸੀਗਾ, ਆਹ ਪਿੰਡ ਵਾਲਾ ਬੰਨ ਆ ਗਿਆ ਆਪਣਾ। ਇੱਧਰ ਵੀ ਪਾਣੀ ਸੀਗਾ, ਉੱਧਰ ਵੀ ਪਾਣੀ ਸੀ। ਆਹ ਟੋਬਾ ਆ ਗਿਆ, ਆਹ ਆਪਣਾ ਗੁਰੂ ਘਰ ਆ ਗਿਆ, ਉਹ ਸੀਗਾ ਮਾੜਾ ਮਾੜਾ ਦੀਂਦਾ।
ਹਾਂ, ਆ ਗਿਆ ਆਪਣਾ ਟਰੈਕਟਰ ਤੇ ਆ ਗਿਆ ਆਪਣਾ ਘਰ, ਜਮਾ ਨੇੜੇ ਆ ਗਏ ਭਰਾਵੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਭਰਾ ਬਣ ਕੇ, ਤੁਹਾਡੇ ਅੱਗੇ ਬੇਨਤੀ ਹੱਥ ਬੰਨ ਕੇ। ਚੱਕ ਆਹ ਦੇਖੋ, ਕੱਕ ਬੰਨਣੀ ਪੈਂਦੀ ਆ ਭਰਾਵਾ, ਅੱਗਾ ਚੱਕ ਜਾਂਦੇ ਆ। ਹੁਣ ਜਾਵਾਂਗੇ ਦੂਜੇ ਖੇਤ, ਇੱਕ ਤਾਂ ਵੱਜ ਹੀ ਗਿਆ, ਹੁਣ ਤਿੰਨ ਚਾਰ ਵੱਜ ਜਾਣਗੇ, ਕੁਛ ਨਹੀਂ ਹੁੰਦਾ, ਬੀਜ ਦਾਂਗੇ ਹਨਾ। ਬੀਜ ਕੇ ਆਵਾਂਗੇ ਤੇਰਾ।
ਜਗ੍ਹਾ ਤਾਂ ਜਾਵਾਂਗੇ।
ਹਾਂ ਹਾਂ, ਚੰਗਾ ਕਹਿੰਦੇ ਬੀਜ ਭਰ ਲਾ ਟੈਂਕੀ,
ਨਾ ਤੂੰ ਤਾਂ ਰੇੜੇ ਜੀ ਪਿਆ ਹੈਗਾ।
ਮੂਰੇ ਮਾਰ ਦਾਂਗੇ ਤਵੀਆਂ, ਇੱਕ ਲੈ ਚਲੋ ਰੇੜਾ
ਉਹ ਲਾਓ ਗਿਆ ਇਹਦਾ ਕਿਵੇਂ ਲੱਗੂਗਾ?
ਤੇ ਦੱਬੀ ਰਹੋ ਕਿਲੀ। ਧੰਨਵਾਦ ਬਾਈ ਸਾਰੇ ਵੀਰਾਂ ਦਾ, ਚੈਨਲ ਨੂੰ ਕਰ ਲਿਓ ਭਰਾ ਬਣ ਕੇ ਸਬਸਕ੍ਰਾਈਬ, ਤੇ ਫਿਰ ਨਾਲ ਧਨੌਲੇ ਮੇਲੇ ਤੇ ਮਿਲਾਂਗੇ, ਬਾਬਾ ਸੁੱਖ ਰੱਖੇ। ਤਾਂ ਕਰਕੇ ਕਾਹਲ ਕਰੀ ਜਾਂਦੇ ਬੀਜਣ ਦੀ ਭਰਾਵੋ, ਉਹ ਮੇਲਾ ਵੀ ਬਹੁਤ ਸ਼ਾਨਦਾਰ ਹੁੰਦਾ। ਪਿਛਲੇ ਸਾਲ ਵੀ ਪਾਰਟੀਸਪੇਟ ਕਰਿਆ ਸੀ, ਐਤਕੀ ਵੀ ਕਰਾਂਗੇ, ਪਰਮਾਤਮਾ ਮਿਹਰ ਕਰੇ। ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਹੜੇ ਨੇ ਵੀਡੀਓ ਦੇਖਣਗੇ ਸੁਬਾਹ। ਜੇ ਰਾਤ ਨੂੰ ਟਾਈਮ ਲੱਗਿਆ ਤਾਂ ਹੁਣੀ ਪਾ ਦਾਂਗੇ, ਨਹੀਂ ਤੜਕੇ ਸੁਬਾਹ ਪਾਵਾਂਗੇ। ਪੂਨੀ ਦਾ ਹਾ ਰੂਟਾਵੇਟਰ ਜਾਂ ਸੁਪਰ ਸੀਡਰ ਜਾਂ। ਧੰਨਵਾਦ ਬਾਈ ਸਾਰੇ ਵੀਰਾਂ ਦਾ। ਇੱਕ ਪਰਮਾਤਮਾ ਧੰਨਵਾਦ ਜੀ ਨੇ ਭਰਾਵਾ ਟਰੈਕਟਰ ਬਖਸ਼ਿਆ ਜਿਹੜੇ ਵਧੀਆ ਸੋਹਣੇ ਲਾਲ ਲਾਲ। ਧੰਨਵਾਦ ਆ ਬਾਈ ਸਾਰੇ ਵੀਰਾਂ ਦਾ।